ਸਭ ਤੋਂ ਜਿਹੜੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਰਾਘਵ ਚੱਡਾ ਸਭ ਤੋਂ ਪਹਿਲਾਂ ਜਦੋਂ ਇੰਡੀਆ ਆਏ ਤਾਂ ਉਹ ਕੇਜਰੀਵਾਲ ਦੇ ਘਰ ਪਹੁੰਚੇ। ਜੀ ਹਾਂ, ਕੇਜਰੀਵਾਲ ਦੇ ਨਾਲ ਮੁਲਾਕਾਤ ਉਹਨਾਂ ਨੇ ਕੀਤੀ ਹੈ, ਕਿਉਂਕਿ ਪਾਰਟੀ ਦੇ ਬਹੁਤ ਚੰਗੇ ਲੀਡਰ ਇੱਥੇ ਉਹ ਨੇ ਤੇ ਕਿਤੇ ਨਾ ਕਿਤੇ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੀ ਵਾਪਸੀ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ ਚੁਣਾਵ ਜਿਹੜਾ ਹੈ ਬਹੁਤ ਜ਼ਿਆਦਾ ਗਰਮੀ ਇੱਥੇ ਬਟੋਰਨ ਵਾਲਾ ਹੈ, ਕਿਉਂਕਿ ਹੁਣ ਇੱਥੇ ਜਿਹੜੀ ਚੋਣਾਂ ਨੇ ਉਹ ਸਿਰ ਤੇ ਨੇ, ਤਾਂ ਇੱਥੇ ਸਾਰੇ ਲੀਡਰ ਕਿਤੇ ਨਾ ਕਿਤੇ ਸਰਗਰਮੀ ਦਿਖਾ ਰਹੇ ਨੇ, ਆਪਣੀ ਆਪਣੀ ਪਾਰਟੀ ਨੂੰ ਇੱਥੇ ਰਿਪਰੈਜ਼ੈਂਟ ਵੀ ਕਰ ਰਹੇ ਨੇ। ਤਾਂ ਹੁਣ ਰਾਘਵ ਚੱਡਾ ਦੇ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲਈ ਕਿੰਨੀ ਕੁ ਵੱਡੀ ਇੱਥੇ ਇਹ ਖੁਸ਼ੀ ਦੀ ਗੱਲ ਹੋਵੇਗੀ ਜਾਂ ਫਿਰ ਪਾਰਟੀ ਨੂੰ ਇੱਥੇ ਕਿੰਨਾ ਕੁ ਜ਼ਿਆਦਾ ਹੋਰ ਫਾਇਦਾ ਹੋਵੇਗਾ ਤੇ ਪ੍ਰਚਾਰ ਕਿੰਨੇ ਕੁ ਜ਼ੋਰਾਂ ਸ਼ੋਰਾਂ ਤੇ ਹੋਣਗੇ, ਇਹ ਵੀ ਦੇਖਣ ਵਾਲੀ ਇੱਥੇ ਗੱਲ ਹੋਵੇਗੀ। ਤੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਆਮ ਆਦਮੀ ਪਾਰਟੀ ਦੇ ਉੱਘੇ ਲੀਡਰ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਬਹੁਤ ਚੰਗੇ ਲੀਡਰ ਨੇ ਇੱਥੇ ਰਾਘਵ ਚੱਡਾ, ਜੋ ਕਿ ਭਾਰਤ ਵਾਪਿਸ ਆਏ ਨੇ?
ਦੇਖੋ ਮੈਡਮ, ਲੀਡਰ ਕੋਈ ਵੀ ਹੋਵੇ ਪਾਰਟੀ ਦਾ, ਦੇਖੋ ਹਰ ਇੱਕ ਲੀਡਰ ਜਿਹੜਾ ਅਹਿਮ ਹੁੰਦਾ ਜੀ,
ਜੀ। ਬਿਲਕੁਲ।
ਲੇਕਿਨ ਕਈ ਲੀਡਰ ਇਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਹੁੰਦੇ ਆ ਜਾਂ ਜਿਨ੍ਹਾਂ ਦੇ ਹਿਸਾਬ ਨਾਲ ਪਾਰਟੀ ਦੇ ਨਾਲ ਲੋਕ ਜੁੜਦੇ ਆ ਜੀ।
ਹਾਂਜੀ।
ਦੇਖੋ ਰਾਘਵ ਚੱਡਾ ਦਾ ਇੱਕ ਵੱਡਾ ਨਾਮ ਆ, ਵੱਡਾ ਚਿਹਰਾ ਹੈ ਜੀ। ਹੁਣ ਉਹ ਜੋ ਅਗਰ ਆਏ ਆ, ਦੇਖੋ ਚੋਣਾਂ ਦਾ ਟਾਈਮ ਹੈ ਜੀ, ਚੋਣ ਪ੍ਰਚਾਰ ਦਾ ਟਾਈਮ ਹੈ, ਠੀਕ ਹੈ, ਉਹਨਾਂ ਦਾ ਕੋਈ ਇਲਾਜ ਵਗੈਰਾ ਚੱਲਦਾ ਸੀ, ਉਸ ਕਰਕੇ ਉਹ ਗਏ ਹੋਏ ਸੀ।
ਜੀ। ਜੀ।
ਤੇ ਹੁਣ ਆਪਣੇ ਦੇਸ਼ 'ਚ ਪਰਤੇ ਆ, ਆਪਣੀ ਵੋਟਾਂ ਦੇ ਵਿੱਚ ਜਿਹੜਾ ਉਹਨਾਂ ਦਾ ਕਿਤੇ ਨਾ ਕਿਤੇ ਰੁਝਾਨ ਵੀ ਵਧੂਗਾ, ਆਉਣਗੇ ਵੀ ਤੇ ਲੋਕਾਂ ਤੇ ਜਿਹੜਾ ਪ੍ਰਭਾਵ ਵੀ ਜ਼ਰੂਰ ਪਊਗਾ।
ਜੀ। ਬਿਲਕੁਲ, ਦੇਖੋ ਲੋਕਾਂ ਤੇ ਤਾਂ ਪ੍ਰਭਾਵ ਪੈਣਾ ਹੀ ਹੈ, ਕਿਉਂਕਿ ਕਈ ਵਾਰ ਕੀ ਹੈ ਕਿ ਲੀਡਰਾਂ ਨੂੰ ਵੀ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਹੁੰਦੇ ਨੇ ਤੇ ਲੀਡਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਪਾਰਟੀ ਨੂੰ ਅੱਗੇ ਰਿਪਰੈਜ਼ੈਂਟ ਕਰਦੇ ਨੇ। ਤਾਂ ਇੱਥੇ ਜਿੰਨੇ ਵੀ ਆਮ ਆਦਮੀ ਪਾਰਟੀ ਨੂੰ ਚਾਹਣ ਵਾਲੇ ਲੋਕ ਨੇ ਜਾਂ ਫਿਰ ਇੱਥੇ ਲੀਡਰ ਹੋਰ ਵੀ ਨੇ, ਸਾਰੇ ਹੀ ਇੱਥੇ ਕਿਤੇ ਨਾ ਕਿਤੇ ਖੁਸ਼ ਦਿਖ ਰਹੇ ਨੇ, ਕਿਉਂਕਿ ਰਾਘਵ ਚੱਡਾ ਜੋ ਕਿ ਇਲਾਜ ਦੇ ਲਈ ਲੰਡਨ ਗਏ ਹੋਏ ਸੀ ਤੇ ਹੁਣ ਭਾਰਤ ਪਰਤੇ ਨੇ। ਹੁਣ ਪਾਰਟੀ ਨੂੰ ਲੈ ਕੇ ਉਹਨਾਂ ਦੀਆਂ ਇੱਥੇ ਕਿਹੜੀਆਂ ਸਰਗਰਮੀਆਂ ਹੋਣਗੀਆਂ, ਕਿੰਨੀ ਕੁ ਤਿਆਰੀਆਂ ਹੋਣਗੀਆਂ, ਤਾਂ ਇੱਥੇ ਲੋਕਾਂ ਦਾ ਵੱਡਾ ਜਿਹੜਾ ਸਵਾਲ ਇਹੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਜਿਹੜਾ ਬੰਦਾ ਕੋਈ ਇੱਕ ਖਾਸ ਜਿਹਦਾ ਰੋਲ ਹੁੰਦਾ ਹੈ ਜਾਂ ਜਿਹਦੀ ਇੱਕ ਕਹਿ ਦਿੰਦੇ ਇੱਕ ਪਦਵੀ ਹੁੰਦੀ ਹੈ ਜਾਂ ਅਹੁਦਾ ਹੁੰਦਾ ਹੈ ਪਾਰਟੀ ਦੇ ਵਿੱਚ, ਉਹਦੇ ਨਾਲ ਦੇਖੋ ਫਰਕ ਜ਼ਰੂਰ ਪੈਂਦਾ ਜੀ।
ਜੀ। ਹਾਂਜੀ।
ਦੇਖੋ ਪਬਲਿਕ ਪਤਾ ਨਹੀਂ ਕਿੰਨੀ ਕੁ ਉਹਨਾਂ ਦੇ ਨਾਲ ਜੁੜੀ ਵੀ ਹੋਣੀ ਹੈ, ਤਦੇ ਕਿਤੇ ਨਾ ਕਿਤੇ ਜਾ ਕੇ ਉਹ ਚੋਣਾਂ 'ਚ ਖੜੇ ਹੋਏ ਸੀ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ ਜੀ।
ਜੀ। ਹੂੰ।
ਇਸੀ ਚੀਜ਼ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਵੀ ਦੇਖੋ, ਪਾਰਟੀ ਨੂੰ ਇੱਕ ਫਰਕ ਜ਼ਰੂਰ ਪੈਂਦਾ ਹੁੰਦਾ। ਜੇ ਕੋਈ ਗੈਰ ਹਾਜ਼ਰ ਹੋ ਜਾਵੇ ਤਾਂ ਉਹਦੀ ਜਿਹੜਾ ਘਾਟਾ ਪੂਰਾ ਨਹੀਂ ਹੁੰਦਾ। ਅਗਰ ਕੋਈ ਵਾਪਸੀ ਕਰਦਾ ਜਾਂ ਕਿਤੋਂ ਆਉਂਦਾ ਹੈ, ਦੁਬਾਰੇ ਵਾਪਸ ਆਉਂਦਾ, ਤਾਂ ਉਸ ਚੀਜ਼ ਦਾ ਫਰਕ ਵੀ ਬਹੁਤ ਪੈਂਦਾ ਹੈ।
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਜਦੋਂ ਰਾਘਵ ਚੱਡਾ ਇੱਥੇ ਭਾਰਤ ਪਰਤੇ ਤਾਂ ਉਹ ਕੇਜਰੀਵਾਲ ਦੇ ਨਾਲ ਮੀਟਿੰਗ ਕਰਨ ਚਲੇ ਗਏ। ਕੇਜਰੀਵਾਲ ਦੇ ਘਰ ਵਿੱਚ ਉਹਨਾਂ ਨੂੰ ਸਪੌਟ ਕੀਤਾ ਗਿਆ ਹੈ ਮੀਡੀਆ ਦੇ ਵੱਲੋਂ। ਤਾਂ ਇੱਥੇ ਕੀ ਲੱਗਦਾ ਹੈ ਕਿ ਦੇਖੋ, ਆਂਦੇ ਸਾਰ ਕੇਜਰੀਵਾਲ ਨੂੰ ਮਿਲਣਾ, ਪਾਰਟੀ ਦੀ ਕੋਈ ਇੱਥੇ ਗੱਲਬਾਤ ਹੋਈ ਹੋਵੇਗੀ, ਕਿਉਂਕਿ ਮੀਟਿੰਗ ਇੱਥੇ ਹੋਈ ਹੈ, ਅਹਿਮ ਮੀਟਿੰਗ ਕਹੀ ਜਾ ਰਹੀ ਹੈ ਕਿ ਅਹਿਮ ਮੀਟਿੰਗ ਇੱਥੇ ਹੋਣ ਵਾਲੀ ਸੀ।
ਹਾਂ ਮੈਡਮ, ਦੇਖੋ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਹੜੇ ਵੱਡੇ ਵੱਡੇ ਲੀਡਰ ਆ ਜਾਂ ਵੱਡੇ ਵੱਡੇ ਚਿਹਰੇ ਆ, ਜਾਂ ਤਾਂ ਉਹ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੈ ਜੀ,
ਜੀ। ਜੀ।
ਜਾਂ ਫਿਰ ਜਿਵੇਂ ਹੁਣ ਰਾਘਵ ਚੱਡਾ ਸੀਗਾ, ਉਹ ਕਿਤੇ ਨਾ ਕਿਤੇ ਇਲਾਜ ਵਾਸਤੇ ਬਾਹਰ ਗਏ ਹੋਏ ਸੀਗੇ। ਦੇਖੋ, ਜਦੋਂ ਇਹਨਾਂ ਲੋਕਾਂ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ, ਕਿਸੇ ਵੀ ਪਾਰਟੀ 'ਚ ਕੋਈ ਜਿਹੜਾ ਲੀਡਰ ਹੁੰਦਾ, ਜਦੋਂ ਉਹਨਾਂ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ, ਪਿੱਛੇ ਤੇ ਜਿਹੜੀ ਪਾਰਟੀ ਦਾ ਗ੍ਰਾਫ ਕਹਿ ਦਿੰਦੇ ਆ, ਉਹ ਕਿਤੇ ਨਾ ਕਿਤੇ ਡਾਊਨ ਆ ਜਾਂਦਾ, ਕਿਉਂਕਿ ਉਸ ਚੀਜ਼ ਦਾ ਪ੍ਰਭਾਵ ਜ਼ਰੂਰ ਪੈਂਦਾ ਹੁੰਦਾ ਜੀ।
ਜੀ ਬਿਲਕੁਲ।
ਤੇ ਹੁਣ ਵਾਪਸ ਆਏ ਆ, ਵਾਪਸ ਆਉਣ ਦੇ ਨਾਲ ਦੇਖੋ, ਵੋਟਾਂ ਦੇ ਵਿੱਚ ਜੇ ਹੁਣ ਆਪਾਂ ਦੇਖਿਆ ਜਾਵੇ, ਲਾਸਟ ਚਰਨਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਵੋਟਾਂ ਹੋ ਰਹੀਆਂ, ਪੰਜਾਬ ਦੀ ਗੱਲ ਕਰੀਏ ਤਾਂ ਲਾਸਟ ਚਰਨ ਜਿਹੜਾ ਆਪਣਾ ਪੰਜਾਬ ਦੇ ਵਿੱਚ 1 ਤਰੀਕ ਨੂੰ ਹੋਣਾ ਜੀ। ਹੁਣ ਟਾਈਮ ਜਿਹੜਾ ਕਿਤੇ ਨਾ ਕਿਤੇ ਕਹਿੰਦੇ ਵੀ ਉਹ ਸਾਹਮਣੇ ਵਾਲਾ ਹੁੰਦਾ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਹੜਾ ਇਹਨਾਂ ਲੀਡਰਾਂ ਵਾਸਤੇ ਉਹ ਕੀਮਤੀ ਹੈ ਜੀ।
ਬਿਲਕੁਲ, ਦੇਖੋ, ਇੱਕ ਇੱਕ ਸਮਾਂ, ਇੱਕ ਇੱਕ ਮਿੰਟ ਤਾਂ ਇੱਥੇ ਕੀਮਤੀ ਹੋਵੇਗਾ ਹੀ, ਕਿਉਂਕਿ ਲੋਕ ਸਭਾ ਚੁਣਾਵ ਜਿਹੜਾ ਹੈ ਬਹੁਤ ਜ਼ਿਆਦਾ ਹੁਣ ਨਜ਼ਦੀਕ ਆ ਚੁੱਕਿਆ ਹੈ ਤੇ ਇੱਥੇ ਲੋਕਾਂ ਨੂੰ ਚੁਣਾਵ ਦਾ ਓਨਾ ਨਹੀਂ ਜਿੰਨਾ ਕਿ ਰਿਜ਼ਲਟ ਦਾ, ਨਤੀਜੇ ਦਾ ਇੱਥੇ ਇੰਤਜ਼ਾਰ ਹੋਵੇਗਾ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਸਾਰਾ ਜਿਹੜਾ ਚੋਣ ਜ਼ਾਬਤਾ ਇੱਥੇ ਲੱਗਿਆ ਹੋਇਆ ਹੈ ਤੇ ਚੋਣਾਂ ਦੇ ਦੌਰਾਨ ਹੁਣ ਸਾਰੇ ਲੀਡਰ ਸਰਗਰਮ ਨੇ ਤੇ ਆਪੋ ਆਪਣੀਆਂ ਜਿਹੜੀ ਤਿਆਰੀਆਂ ਨੇ ਤੇ ਕਿਤੇ ਨਾ ਕਿਤੇ ਚੋਣ ਪ੍ਰਚਾਰ ਵੀ ਲਗਾਤਾਰ ਕਰ ਰਹੇ ਨੇ। ਹੁਣ ਇੱਥੇ ਵੱਡਾ ਜਿਹੜਾ ਸਵਾਲ ਹੈ ਕਿ ਇੱਥੇ ਕਿਹੜੀ ਪਾਰਟੀ, ਕਿੱਥੋਂ ਕਿਹੜੀ ਪਾਰਟੀ ਇੱਥੇ ਬਾਜ਼ੀ ਮਾਰ ਸਕਦੀ ਹੈ, ਸਭ ਤੋਂ ਵੱਡੇ ਸਵਾਲ ਨੇ।
ਬਿਲਕੁਲ ਮੈਡਮ, ਦੇਖੋ, ਪਾਰਟੀ ਕੋਈ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਮੈਡਮ, ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਪੰਜਾਬ ਦੇ ਵਿੱਚ ਕੋਈ ਇੱਕ ਪਾਰਟੀ ਜ਼ਿਆਦਾ ਸੀਟਾਂ ਪ੍ਰਾਪਤ ਨਹੀਂ ਜੀ ਕਰ ਸਕਦੀ, ਕਿਉਂਕਿ ਰਲਵਾਂ ਮਿਲਵਾਂ ਜਿਹੜਾ ਕੋਈ ਨਾ ਕੋਈ ਹੁੰਗਾਰਾ ਲੋਕਾਂ ਵੱਲੋਂ ਦਿੱਤਾ ਜਾ ਰਿਹਾ ਹੈ।
ਜੀ,
ਕੁਝ ਲੋਕ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਦੀ ਸਰਾਹਨਾ ਕਰਦੇ ਆ, ਸ਼ਲਾਘਾ ਕਰਦੇ ਆ ਜੀ।
ਜੀ।
ਕੁਝ ਲੋਕ ਹੈ ਜਿਹਨੂੰ ਕਹਿ ਦਿੰਦੇ ਆਪਾਂ, ਜੇ ਆਪਾਂ ਮੋਦੀ ਦਾ ਵਿਰੋਧ ਹੋ ਰਿਹਾ ਹੈ, ਬੀਜੇਪੀ ਪਾਰਟੀ ਦਾ ਵਿਰੋਧ ਹੋ ਰਿਹਾ, ਕਿਤੇ ਨਾ ਕਿਤੇ ਪੰਜਾਬ 'ਚ ਵੀ ਲੋਕ ਕਹਿੰਦੇ ਆ ਵੀ ਜੋ ਸਹੂਲਤਾਂ ਬੀਜੇਪੀ ਸਰਕਾਰ ਦੇ ਰਹੀ ਹੈ, ਉਹ ਪੰਜਾਬ ਸਰਕਾਰ ਦੀਆਂ ਸਹੂਲਤਾਂ ਵੱਧ ਹੋ ਗਈਆਂ, ਸੈਂਟਰ ਸਰਕਾਰ ਦੀਆਂ ਚੱਲਦੀਆਂ। ਕੁਛ ਨਾ ਕੁਛ ਏਦਾਂ ਦੀਆਂ ਗੱਲਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਮੈਡਮ।
ਬਿਲਕੁਲ, ਦੇਖੋ, ਅਜਿਹੀਆਂ ਗੱਲਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜਿਹੜੇ ਵਿਰੋਧ ਲਗਾਤਾਰ ਇੱਥੇ ਹੋ ਰਹੇ ਨੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਬਲਕਿ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਚੋਣਾਂ ਦਾ ਦੇਖੋ ਸਮਾਂ ਲੱਗਿਆ ਹੋਇਆ ਹੈ ਤਾਂ ਇੱਥੇ ਕਿਤੇ ਨਾ ਕਿਤੇ ਵਿਰੋਧ ਵੀ ਓਨੇ ਹੀ ਦੇਖਣ ਨੂੰ ਮਿਲ ਰਹੇ ਨੇ।
ਹਾਂ ਮੈਡਮ, ਦੇਖੋ, ਵਿਰੋਧ ਲੋਕਾਂ ਦਾ ਜਾਇਜ਼ ਹੁੰਦਾ ਮੈਡਮ ਕਿਉਂਕਿ ਲੋਕਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੈਗਾ ਵੀ ਵੋਟਾਂ ਤੋਂ ਬਾਅਦ, ਵੋਟ ਪਾਉਣ ਤੋਂ ਬਾਅਦ ਉਹ ਬਣਦੀਆਂ ਹੋਈਆਂ ਸਰਕਾਰਾਂ ਤੋਂ ਜਾਂ ਬਣਦੇ ਹੋਏ ਉਹਨਾਂ ਲੀਡਰਾਂ ਤੋਂ ਕੰਮ ਕਰਵਾ ਸਕਣ ਜਾਂ ਕਿਤੇ ਨਾ ਕਿਤੇ ਕੰਮ ਦੀ ਉਮੀਦ ਰੱਖ ਸਕਣ।
ਜੀ,
ਮਰਜ਼ੀ 'ਚ ਸਰਕਾਰ ਕੰਮ ਕਰੇ, ਮਰਜ਼ੀ 'ਚ ਲੀਡਰ ਕੰਮ ਕਰੇ ਨਾ ਕਰੇ, ਅਗਲੇ ਦੀ ਮਰਜ਼ੀ ਹੁੰਦੀ ਹੈ। ਜਦੋਂ ਅਗਲੀਆਂ ਵੋਟਾਂ ਆਉਂਦੀਆਂ ਫਿਰ ਉਸੇ ਟਾਈਮ ਜਿਹੜੇ ਲੋਕ ਆ ਸਵਾਲ ਜਵਾਬ ਕਰਦੇ।
ਬਿਲਕੁਲ। ਬਿਲਕੁਲ, ਦੇਖੋ ਲੋਕ ਸਵਾਲ ਜਵਾਬ ਤਾਂ ਕਰਨਗੇ ਹੀ, ਕਿਉਂਕਿ ਸਭ ਤੋਂ ਵੱਡੀ ਜਿਹੜੀ ਆਪਾਂ ਗੱਲ ਕਹਿ ਸਕਦੇ ਹਾਂ, ਹਮੇਸ਼ਾ ਹੀ ਲੋਕਾਂ ਵੱਲੋਂ ਇੱਥੇ ਜਿਹੜੇ ਮੁੱਦੇ ਨੇ ਉਹ ਚੱਕੇ ਜਾਂਦੇ ਨੇ ਕਿ ਲੀਡਰ ਜਿਹੜੇ ਨੇ ਉਹ ਸਿਰਫ ਵੋਟਾਂ ਦੇ ਸਮੇਂ ਹੀ ਸਾਡੇ ਗੇਟ ਦੇ ਮੂਹਰੇ ਆ ਕੇ ਖੜੇ ਹੋ ਜਾਂਦੇ ਨੇ, ਪਰ ਇੱਥੇ ਜਿਹੜੇ ਵਾਅਦੇ ਨੇ, ਕਿਉਂਕਿ ਅਕਸਰ ਹੀ ਆਪਾਂ ਵੀ ਵਾਅਦਿਆਂ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਲਾਈਵ ਹੈ ਕਰ ਚੁੱਕੇ ਹਾਂ ਤੇ ਹਮੇਸ਼ਾ ਆਪਾਂ ਜਨਤਾ ਦੀ ਜਿਹੜੀ ਆਵਾਜ਼ ਬਣਨ ਦੀ ਇੱਥੇ ਕੋਸ਼ਿਸ਼ ਵੀ ਕੀਤੀ ਹੈ। ਤਾਂ ਸਭ ਤੋਂ ਵੱਡਾ ਜਿਹੜਾ ਅਹਿਮ ਰੋਲ ਹੁੰਦਾ ਹੈ ਇੱਥੇ ਲੀਡਰਾਂ ਦਾ ਕਿ ਲੋਕਾਂ ਨਾਲ ਕੀਤੇ ਵਾਅਦੇ ਆਖਿਰਕਾਰ ਪੂਰੇ ਕਿਉਂ ਨਹੀਂ ਕਰਦੇ। ਇੱਥੇ ਜਿਹੜੇ ਵਾਅਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਮੈਨੀਫੈਸਟੋ ਹੁੰਦੇ ਆ, ਜਦੋਂ ਪਾਰਟੀਆਂ ਮੈਨੀਫੈਸਟੋ ਤਿਆਰ ਕਰਦੀਆਂ ਜੀ, ਉਹ ਮੈਨੀਫੈਸਟੋ ਨੂੰ ਕਿਤੇ ਨਾ ਕਿਤੇ ਲੀਗਲ ਕਰ ਦਿੱਤਾ ਜਾਵੇ, ਕਾਨੂੰਨੀ ਤੌਰ ਤੇ ਕਰ ਦਿੱਤਾ ਜਾਵੇ, ਵੀ ਹੋ ਸਕਦਾ ਜਿਹੜੇ ਵੋਟਰ ਆ ਉਹਨਾਂ ਨੂੰ ਕੁਝ ਹੌਸਲਾ ਹੋ ਜਾਵੇ ਜਾਂ ਉਹ ਵੱਧ ਚੜ੍ਹ ਕੇ ਵੋਟਾਂ ਪਾ ਸਕਣ।
ਜੀ।
ਕਈ ਲੋਕ ਤਾਂ ਇਸ ਕਰਕੇ ਵੋਟਾਂ ਨੂੰ ਇਗਨੋਰ ਕਰ ਦਿੰਦੇ ਆ ਵੀ ਸਾਨੂੰ ਕੁਝ ਹੋਣਾ ਤਾਂ ਹੈ ਨਹੀਂ, ਨਾ ਸਾਨੂੰ ਕੁਝ ਮਿਲਦਾ ਨਾ ਮਿਲਾਉਂਦਾ।
ਜੀ ਬਿਲਕੁਲ।
ਜੇ ਹੁਣ ਅਸੀਂ ਆਪਣੀ ਉਹ ਗੱਲ ਕਰੀਏ, ਸਾਡੇ ਪਰਿਵਾਰ ਦੇ ਵਿੱਚ ਸਾਡਾ ਦਾਦੇ ਪੜਦਾਦਿਆਂ ਤੋਂ ਲੈ ਕੇ ਕਾਂਗਰਸ ਦੇ ਨਾਲ ਜੁੜੇ ਹੋਏ ਆ ਰਹੇ ਆ ਜੀ, ਲੇਕਿਨ ਅਗਰ ਘਰ ਦੀ ਸਥਿਤੀ ਦੇਖਿਆ ਜਾਵੇ ਤਾਂ ਸਰਕਾਰ ਵੱਲੋਂ ਸਾਡੀ ਕਦੇ ਕੋਈ ਇੱਕ ਸਹਾਇਤਾ ਦਾਦੇ ਪੋਤਿਆਂ ਤੱਕ ਸਾਨੂੰ ਕਦੇ ਸਹਾਇਤਾ ਨਹੀਂ ਜੀ ਸਰਕਾਰਾਂ ਵੱਲੋਂ ਦੇਖੀ, ਕੋਈ ਰੁਜ਼ਗਾਰ ਨਹੀਂ ਦਿਖਿਆ, ਕੋਈ ਕੰਮ ਨਹੀਂ ਜੀ ਦਿਖਿਆ।
ਹੂੰ ਹੂੰ ਜੀ ਬਿਲਕੁਲ। ਦੇਖੋ ਇੱਥੇ ਉਹੀ ਗੱਲ ਆ ਜਾਂਦੀ ਹੈ ਕਿ ਲੋਕਾਂ ਦੇ ਜਿਹੜੇ ਸਵਾਲ ਨੇ ਉਹ ਹਮੇਸ਼ਾ ਹੀ ਲੀਡਰਾਂ ਦੇ ਉੱਤੇ ਚੁੱਕਦੇ ਹੋਏ ਨਜ਼ਰ ਤਾਂ ਆਉਂਦੇ ਨੇ, ਪਰ ਲੀਡਰ ਵੀ ਹਮੇਸ਼ਾ ਇਹਨਾਂ ਸਵਾਲਾਂ ਤੋਂ ਭੱਜਦੇ ਹੋਏ ਹਮੇਸ਼ਾ ਹੀ ਦੇਖੇ ਗਏ ਨੇ।
ਹਾਂ ਬਿਲਕੁਲ ਮੈਡਮ, ਦੇਖੋ, ਭੱਜਣਾ ਉਹਨਾਂ ਨੇ ਹੁੰਦਾ ਹੀ ਹੈ, ਕਿਉਂਕਿ ਮੌਕੇ ਦੀ ਜਦੋਂ ਮੌਕਾ ਹੁੰਦਾ ਜਾਂ ਜਦੋਂ ਉਹਨਾਂ ਦੀ ਕੁਰਸੀ ਹੁੰਦੀ ਹੈ ਉਸ ਟਾਈਮ ਕੰਮ ਨਹੀਂ ਕਰਦੇ, ਉਸ ਟਾਈਮ ਲੋਕਾਂ ਨੂੰ ਇਗਨੋਰ ਕਰਦੇ ਆ।
ਹੂੰ
ਜਦੋਂ ਵੋਟਾਂ ਨੂੰ 2-4 ਮਹੀਨੇ ਰਹਿ ਜਾਂਦੇ, 6 ਮਹੀਨੇ ਰਹਿ ਜਾਂਦੇ ਆ, ਫਿਰ ਲੀਡਰ ਜਿਹੜੇ ਆਪਣੇ ਉਹ ਮਤਲਬ ਚਿੱਟੇ ਕੁੜਤੇ ਪਜਾਮੇ ਪਾ ਕੇ, ਆਪਣੀਆਂ ਵਰਦੀਆਂ ਪਾ ਕੇ ਫਿਰ ਲੋਕਾਂ ਦੇ ਵਿੱਚ ਹੱਥ ਜੋੜ ਕੇ ਆਉਂਦੇ ਆ।
ਜੀ ਜੀ। ਹੂੰ
ਜਿਹੜੇ ਲੋਕਾਂ ਨੇ ਕੰਮ ਕੀਤਾ ਹੁੰਦਾ ਉਹਨਾਂ ਨੂੰ ਵੋਟਾਂ ਮਿਲ ਜਾਂਦੀਆਂ, ਜਿਹੜੇ ਲੋਕਾਂ ਨੇ ਕੰਮ ਨਹੀਂ ਕੀਤਾ ਹੁੰਦਾ ਉਹਨਾਂ ਦਾ ਵਿਰੋਧ ਹੋ ਜਾਂਦਾ।
ਜੀ, ਉਹਨਾਂ ਦਾ ਵਿਰੋਧ ਹੋ ਜਾਂਦਾ ਹੈ। ਤੇ ਦੇਖੋ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕਿ ਸਭ ਤੋਂ ਵੱਧ ਜਿਹੜਾ ਵਿਰੋਧ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ ਬੀਜੇਪੀ ਪਾਰਟੀ ਦਾ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਕਿਸਾਨ ਵੀ ਲਗਾਤਾਰ ਬੀਜੇਪੀ ਪਾਰਟੀ ਤੋਂ ਖਫਾ ਨਜ਼ਰ ਆ ਰਹੇ ਨੇ। ਕੀ ਲੱਗਦਾ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿੱਦਾਂ ਕਿ ਚੋਣਾਂ ਪੈਣਗੀਆਂ ਤਾਂ ਇੱਥੇ ਕੀ ਲੱਗਦਾ ਹੈ ਕਿ ਐਨ ਮੌਕੇ ਤੇ ਕੋਈ ਇੱਥੇ ਬਾਜ਼ੀ ਬੀਜੇਪੀ ਪਾਰਟੀ ਜਿਹੜੀ ਹੈ ਮਾਰ ਸਕਦੀ ਹੈ?
ਮੈਡਮ ਦੇਖੋ, ਕਹਿਣਾ ਮੁਸ਼ਕਲ ਹੁੰਦਾ ਜੀ, ਕਿਉਂਕਿ ਜਿਹੜਾ ਇੱਕ ਮਤਦਾਨ ਹੁੰਦਾ, ਮਤ ਦਾ ਲੋਕ ਆਪਣਾ ਦਾਨ ਕਰਦੇ ਆ ਜੀ, ਉਹ ਇੱਕ ਪੜਦਾ ਹੈ ਜੀ।
ਜੀ ਹਾਂਜੀ ਬਿਲਕੁਲ।
ਪਰਦਾ ਇਸੀ ਕਰਕੇ ਰੱਖਿਆ ਵਾ ਹੁੰਦਾ ਵੀ ਬੰਦਾ ਆਜ਼ਾਦ ਹੈ, ਕਿਤੇ ਵੀ ਆਪਣੀ ਵੋਟ ਪਾ ਸਕਦਾ, ਕੋਈ ਦਿੱਕਤ ਨਹੀਂ ਹੈ। ਲੇਕਿਨ ਜਦੋਂ ਚੋਣਾਂ ਹੁੰਦੀਆਂ, ਚੋਣਾਂ ਸਿਰਫ ਵੋਟ ਉਸੀ ਬੰਦੇ ਨੂੰ ਪੈਂਦੀ ਹੈ, ਕਾਰਜਕਾਰੀ ਨੂੰ ਪੈਂਦੀ ਹੈ ਜਾਂ ਉਸ ਚਿਹਰੇ ਨੂੰ ਪੈਂਦੀ ਹੈ ਜਿਹੜੇ ਲੋਕਾਂ ਦੇ ਵਿੱਚ ਪੂਰੇ 5 ਸਾਲ ਦੇ ਵਿੱਚ ਵਿਚਰਦੇ ਰਹਿੰਦੇ ਆ। ਸਰਕਾਰ ਹੋਵੇ ਨਾ ਹੋਵੇ, ਕਿਤੇ ਨਾ ਕਿਤੇ ਬਹੁਤ ਲੀਡਰ ਇਹੋ ਜਿਹੇ ਹੁੰਦੇ ਆ ਜਾਂ ਜਿਹੜੇ ਕੁਰਸੀ ਤੇ ਨਹੀਂ ਹੁੰਦੇ, ਉਹ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਕੰਮ ਕਰਦੇ ਆ। ਤਾਂ ਲੋਕ ਜਦੋਂ ਚੋਣਾਂ ਆਉਂਦੀਆਂ ਫਿਰ ਉਹ ਚੋਣਾਂ 'ਚ ਖੜੇ ਹੁੰਦੇ ਆ, ਫਿਰ ਉਹਨਾਂ ਦਾ ਸਾਥ ਵੀ ਦਿੰਦੇ ਆ ਜੀ।
ਜੀ ਬਿਲਕੁਲ, ਦੇਖੋ ਆਜ਼ਾਦ ਤਾਂ ਹੋਣਾ ਹੀ ਚਾਹੀਦਾ ਇੱਥੇ, ਕਿਉਂਕਿ ਚੋਣਾਂ ਦੇ ਵਿਚਕਾਰ ਵੀ ਹਮੇਸ਼ਾ ਹੀ ਲੋਕਾਂ ਦੀਆਂ ਅਜਿਹੀਆਂ ਜਿਹੜੀ ਸ਼ਿਕਾਇਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲਾਲਚ ਦਿੱਤਾ ਜਾਂਦਾ ਹੈ, ਵੋਟ ਪਵਾ ਲਈ ਜਾਂਦੀ ਹੈ, ਵਾਅਦੇ ਇੱਥੇ ਪੂਰੇ ਨਹੀਂ ਕੀਤੇ ਜਾਂਦੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਨੇ ਲੋਕ ਕਰਦੇ ਹੋਏ ਇੱਥੇ ਨਜ਼ਰ ਵੀ ਆਉਂਦੇ ਨੇ। ਤਾਂ ਹੁਣ ਜਿੱਦਾਂ ਕਿ ਆਪਾਂ ਅੱਜ ਦੇ ਇਸ ਵਿਸ਼ੇ ਦੇ ਬਾਰੇ ਗੱਲ ਕਰ ਰਹੇ ਹਾਂ ਕਿ ਰਾਘਵ ਚੱਡਾ ਭਾਰਤ ਆਏ ਨੇ, ਹੁਣ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਥੰਬ ਹੋਰ ਇੱਥੇ ਜਿਹੜਾ ਆ ਚੁੱਕਿਆ ਹੈ ਰਾਘਵ ਚੱਡਾ, ਜੋ ਕਿ ਬਹੁਤ ਸਟਰੋਂਗ ਲੀਡਰ ਨੇ, ਤਾਂ ਇੱਥੇ ਪਾਰਟੀ ਨੂੰ ਹੁਣ ਕਿੰਨੇ ਕੁ ਲਾਭ ਹੋ ਸਕਦੇ ਨੇ?
ਹਾਂ ਮੈਡਮ, ਦੇਖੋ ਲਾਭ ਦੀ ਜੇ ਆਪਾਂ ਗੱਲ ਕਰੀਏ ਦੇਖੋ ਜੋ ਲੋਕ ਉਹਨਾਂ ਦੀ ਉਡੀਕ ਕਰਦੇ ਸੀ ਜਾਂ ਜਿਵੇਂ ਕਹਿ ਦਿੰਦੇ ਕੋਈ ਲੀਡਰ ਹੁੰਦਾ ਉਹ ਕਿਤੇ ਬਾਹਰ ਹੋ ਜਾਂਦਾ, ਜਦੋਂ ਫਿਰ ਆਉਂਦਾ ਫਿਰ ਕੁਛ ਨਾ ਕੁਛ ਦੇਖੋ ਫਰਕ ਤਾਂ ਪੈਂਦਾ ਹੀ ਹੁੰਦਾ ਜੀ। ਉਹਨਾਂ ਦੀ ਗੈਰ ਹਾਜ਼ਰੀ ਹੁੰਦੀ ਤਾਂ ਉਹੀ ਨੁਕਸਾਨ ਹੋਣਾ ਸੀ, ਹੁਣ ਉਹਨਾਂ ਦੀ ਹਾਜ਼ਰੀ ਦੇ ਵਿੱਚ ਦੇਖੋ 10, 20, 30, 40% ਕੁਛ ਤਾਂ ਫਰਕ ਪਊਗਾ ਹੀ ਆਮ ਆਦਮੀ ਪਾਰਟੀ।
ਜੀ ਬਿਲਕੁਲ, ਦੇਖੋ ਫਰਕ ਤਾਂ ਪੈਣਾ ਹੀ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਗੱਲ ਆਪਾਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਚੰਗੀ ਸਥਿਤੀ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਵਿਰੋਧ ਤਾਂ ਦੇਖੋ ਹੋ ਹੀ ਰਹੇ ਨੇ ਸਾਰੀ ਪਾਰਟੀਆਂ ਦੇ, ਪਰ ਕਿਤੇ ਨਾ ਕਿਤੇ ਸਮਰਥਨ ਵੀ ਮਿਲ ਰਹੇ ਨੇ। ਜਿਹੜੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਜਾਂ ਜਿਹੜੇ ਲੋਕ ਜਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਜਿਨ੍ਹਾਂ ਦੇ ਕੰਮਾਂ ਤੋਂ ਖੁਸ਼ ਨੇ, ਉਹ ਲੋਕ ਅੱਗੇ ਆ ਕੇ ਕਾਫੀ ਜ਼ਿਆਦਾ ਜਿਹੜਾ ਸਮਰਥਨ ਵੀ ਹੈ ਉਹ ਵੀ ਕਰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜਿਹੜੀ ਪਾਰਟੀ ਜਾਂ ਜਿਹੜਾ ਲੀਡਰ ਕੰਮ ਕਰੂਗਾ ਉਹ ਕਿਤੇ ਨਾ ਕਿਤੇ ਲੋਕ ਉਹਦੇ ਨਾਲ ਵੀ ਚੱਲਣਗੇ, ਲੋਕ ਉਹਦੇ ਨਾਲ ਖੜਨਗੇ ਵੀ ਜੀ।
ਜੀ ਬਿਲਕੁਲ।
ਸਾਡੇ ਸੀਟ ਥੱਲੇ ਆ ਜਾਂਦੀ ਹੈ, ਫਿਰ ਅਸੀਂ ਆਪਣੀ ਕਲਮ ਚਲਾਉਂਦੇ ਹਾਂ, ਆਪਣੀ ਮਰਜ਼ੀ ਚਲਾਉਂਦੇ ਹਾਂ। ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦੇ ਹਾਂ, ਦੇਖੋ ਅਸੀਂ ਨਾ ਤਾਂ ਕਿਸੇ ਦੀ ਵਿਰੋਧਤਾ ਕਰਦੇ, ਨਾ ਕਿਸੇ ਦੀ ਪੱਖਪਾਤੀ ਕਰਦੇ ਹਾਂ, ਲੇਕਿਨ ਜਦੋਂ ਤੁਹਾਡੇ ਹੱਥ 'ਚ ਕੁਰਸੀ ਆ ਜਾਂਦੀ ਹੈ, ਕਲਮ ਆ ਜਾਂਦੀ ਹੈ, ਉਹਦਾ ਉਪਯੋਗ ਕਰੋ, ਦੁਰਉਪਯੋਗ ਨਾ ਜੀ ਕਰੋ।
ਬਿਲਕੁਲ, ਇੱਥੇ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਤੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ ਇੱਥੇ ਕਿ ਦੇਖੋ ਲੀਡਰਾਂ ਦੇ ਉੱਤੇ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਨੇ, ਤਾਂ ਇੱਥੇ ਲੀਡਰਾਂ ਨੂੰ ਵੀ ਹੁਣ ਕਿਉਂਕਿ ਇਸ ਵਾਰ ਵਿਰੋਧ ਕਾਫੀ ਹੱਦ ਤੱਕ ਦੇਖਣ ਨੂੰ ਮਿਲ ਰਿਹਾ ਹੈ, ਤੇ ਇੱਕ ਗੱਲ ਹੋਰ ਇੱਥੇ ਜਿਹੜੀ ਪਾਰਟੀਆਂ ਦੇ ਵਿੱਚ ਇਸ ਵਾਰ ਦਲ ਬਦਲੇ ਗਏ ਨੇ, ਇਹ ਬਹੁਤ ਅਹਿਮ ਇਸ ਵਾਰ ਦਾ ਮੁੱਦਾ ਰਿਹਾ ਹੈ, ਤਾਂ ਇੱਥੇ ਲੀਡਰਾਂ ਨੂੰ ਵੀ ਹੁਣ ਕੰਨ ਕਰ ਲੈਣੇ ਚਾਹੀਦੇ ਨੇ ਕਿ ਲੋਕਾਂ ਦੇ ਮੁੱਦਿਆਂ ਦੇ ਉੱਤੇ ਖਾਸ ਤੌਰ ਤੇ ਗੌਰ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਬਿਲਕੁਲ ਮੈਡਮ, ਦੇਖੋ ਲੀਡਰ ਇਹ ਕਹਿ ਕੇ ਪੱਲਾ ਝਾੜ ਦਿੰਦੇ ਆ ਵੀ ਅਸੀਂ ਲੋਕਾਂ ਵਾਸਤੇ ਪਾਰਟੀ ਬਦਲੀ ਹੈ ਜੀ, ਲੋਕਾਂ ਵਾਸਤੇ ਦਲ ਬਦਲੇ ਹੈ ਜੀ। ਲੇਕਿਨ ਅਸੀਂ ਉਹਨਾਂ ਲੀਡਰਾਂ ਤੋਂ ਸਵਾਲ ਪੁੱਛਦੇ ਆ ਵੀ ਕਿਆ ਤੁਸੀਂ ਉਹ ਲੋਕਾਂ ਦੇ ਨਾਲ ਸਲਾਹ ਕਰਕੇ ਪਾਰਟੀ ਬਦਲੀ ਹੈ ਜੀ?
ਜੀ ਬਿਲਕੁਲ।
ਸਪੋਰਟਰਾਂ ਨੂੰ, ਵੋਟਰਾਂ ਨੂੰ ਜਾਂ ਉਹ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਸਾਡਾ ਲੀਡਰ ਅੱਜ ਸ਼ਾਮ ਨੂੰ ਹੱਥ ਪੰਜਾ ਵਾਲਾ ਨਾਲ ਕੱਲ੍ਹ ਨੂੰ ਬੀਜੇਪੀ ਚਲੇ ਗਿਆ, ਬੀਜੇਪੀ ਵਾਲਾ ਦਾ ਕੱਲ੍ਹ ਨੂੰ ਆਮ ਆਦਮੀ ਚਲੇ ਗਿਆ ਜੀ, ਪਤਾ ਹੀ ਨਹੀਂ ਲੱਗਦਾ ਜੀ ਲੋਕਾਂ ਨੂੰ, ਤਾਂ ਦੂਏ ਦਿਨ ਪਤਾ ਲੱਗਦਾ ਜੀ।
ਪਾਰਟੀ ਚੇਂਜ ਕਰ ਲੇਗਾ। ਜੀ। ਹਾਂਜੀ।
ਬਿਲਕੁਲ, ਇੱਥੇ ਦੇਖੋ ਲੀਡਰਾਂ ਨੂੰ ਵੀ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅਕਸਰ ਹੀ ਆਪਾਂ ਦੇਖਿਆ, ਦੇਖੋ ਚੋਣ ਜ਼ਾਬਤਾ ਹਮੇਸ਼ਾ ਹੀ ਲੱਗਦਾ ਹੈ ਤੇ ਚੋਣਾਂ ਵੀ ਹਮੇਸ਼ਾ ਹੀ ਇੱਥੇ ਹੁੰਦੀਆਂ ਨੇ, ਪਰ ਜਿੰਨਾ ਵਿਰੋਧ ਇਸ ਵਾਰ ਹੋ ਰਿਹਾ ਹੈ ਲਗਾਤਾਰ, ਆਖਿਰਕਾਰ ਦੇਖੋ ਕਹਿ ਸਕਦੇ ਹਾਂ ਕਿ ਇੱਥੇ ਲੀਡਰਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਤੇ ਖਾਸ ਤੌਰ ਤੇ ਦੇਖੋ ਜਿੱਦਾਂ ਕਿ ਹੁਣ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ, ਕਿਸਾਨ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਕਿਸਾਨਾਂ ਨੂੰ ਜਦੋਂ ਦਿੱਲੀ ਜਾਣਾ, ਇੱਥੇ ਕਿਸਾਨਾਂ ਨੇ ਜਦੋਂ ਦਿੱਲੀ ਜਾਣਾ ਸੀ ਤਾਂ ਉਸ ਸਮੇਂ ਕਿਤੇ ਨਾ ਕਿਤੇ ਬੀਜੇਪੀ ਪਾਰਟੀ ਜਿਹੜੀ ਹੈ ਇਹਨਾਂ ਤੋਂ ਕਾਫੀ ਜ਼ਿਆਦਾ ਕਿਸਾਨਾਂ ਨੂੰ ਉਮੀਦਾਂ ਸੀ ਤੇ ਉਹ ਉਮੀਦਾਂ ਤੋਂ ਇੱਥੇ ਉਹ ਖਰੇ ਨਹੀਂ ਉਤਰ ਪਾਏ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਗੱਲ ਕਰਦੇ ਹਾਂ ਕਿ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀਗਾ, ਚਾਹੇ ਪਹਿਲਾਂ ਚੱਲਿਆ ਸੀ ਚਾਹੇ ਹੁਣ ਵਾਲਾ ਚੱਲਿਆ ਜੀ, ਕਿਸੇ ਵੀ ਪਾਰਟੀ ਦੇ ਲੀਡਰ ਨੇ ਕਿਸਾਨਾਂ ਦੀ ਹੈਲਪ ਦੇ ਵਿੱਚ ਜਾ ਕੇ ਧਰਨੇ ਦੇ ਵਿੱਚ ਉਹਨਾਂ ਦੇ ਨਾਲ ਜਾ ਕੇ ਖੜੇ ਨਹੀਂ ਜਾ ਕੇ ਕਿਹਾ ਹੈਗਾ ਸਰਕਾਰਾਂ ਨੂੰ ਵੀ ਹਾਂ ਇਹਨਾਂ ਨੂੰ ਜਾਣ ਦਿਓ, ਦਿੱਲੀ ਜਾਣਾ ਚਾਹੀਦਾ। ਠੀਕ ਹੈ, ਕੋਈ ਥੋੜਾ ਬਹੁਤਾ ਕਿਸੇ ਦਾ ਬਿਆਨ ਆਉਂਦਾ ਸੀ, ਥੋੜਾ ਬਹੁਤਾ ਆਉਂਦਾ ਸੀ, ਲੇਕਿਨ ਜਿੱਕਣਾ ਹੁੰਗਾਰਾ ਮਿਲਣਾ ਚਾਹੀਦਾ ਸੀ ਉੱਦਾਂ ਹੰਗਾਰਾ ਨਹੀਂ ਮਿਲਿਆ। ਅਗਰ ਹੰਗਾਰਾ ਮਿਲਦਾ ਜਾਂ ਇਹਨਾਂ ਲੋਕਾਂ ਦੀ ਸਪੋਰਟ ਮਿਲਦੀ ਤਾਂ ਹੋ ਸਕਦਾ ਉਹ ਧਰਨੇ ਤੇ ਬੈਠਦੇ, ਜਾ ਕੇ ਆਪਣੀਆਂ ਮੰਗਾਂ ਦਾ ਹੱਲ ਕਰਵਾਉਂਦੇ, ਮਸਲਿਆਂ ਦਾ ਹੱਲ ਕਰਵਾਉਂਦੇ ਜੀ।
ਬਿਲਕੁਲ, ਜੇ ਉਸੇ ਸਮੇਂ ਦੇਖੋ ਲੋਕਾਂ ਦੀਆਂ ਜਾਂ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਉੱਤੇ ਗੌਰ ਕੀਤੀ ਜਾਂਦੀ ਤਾਂ ਅੱਜ ਜਿਹੜਾ ਇਹ ਇੰਨਾ ਜ਼ਿਆਦਾ ਵਿਰੋਧ ਇੱਥੇ ਹੋ ਰਿਹਾ ਹੈ, ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ, ਸ਼ਾਇਦ ਇਹ ਅੱਜ ਥੋੜਾ ਘੱਟ ਹੁੰਦਾ ਜਾਂ ਫਿਰ ਹੁੰਦਾ ਹੀ ਨਾ।
ਹਾਂ ਮੈਡਮ ਬਿਲਕੁਲ ਜੀ, ਅਗਰ ਇਹ ਚੀਜ਼ ਹੁੰਦੀ, ਲੋਕਾਂ ਦੀ ਸਪੋਰਟ ਕਰਦੇ ਹੋ, ਕਿਸਾਨਾਂ ਦੀ ਸਪੋਰਟ ਕਰਦੇ, ਕਿਉਂਕਿ ਲੋਕਾਂ ਦਾ ਮਸਲਾ ਸੀਗਾ, ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਸੀ, ਉਹ ਪੂਰੇ ਹਿੰਦੁਸਤਾਨ ਦਾ, ਭਾਰਤ ਦਾ ਮਸਲਾ ਸੀਗਾ।
ਜੀ ਬਿਲਕੁਲ।
ਸਿਰਫ ਕਿਸਾਨ ਇਸੇ ਕਰਕੇ ਅੱਗੇ ਆਇਆ ਜੀ, ਕਿਸਾਨ ਨੂੰ ਪਤਾ ਸੀ ਵੀ ਅਗਰ ਸਾਨੂੰ ਜਿਹੜੀ ਸਾਡੀ MSP ਨਹੀਂ ਮਿਲੂਗੀ ਜਾਂ ਸਾਡੀ ਜਿਹੜੀ ਅਸੀਂ ਫਸਲਾਂ ਬੀਜਦੇ ਹਾਂ ਸਾਨੂੰ ਫਸਲਾਂ ਦਾ ਪੂਰਾ ਮੁੱਲ ਨਹੀਂ ਮਿਲੂਗਾ, ਸਾਡੇ ਉੱਤੇ ਕਾਲੇ ਕਾਨੂੰਨ ਜਿਹੜੇ ਥੋਪ ਦਿੱਤੇ ਗਏ ਹੈ ਵੀ ਉਹ ਸਾਡੇ ਤੇ ਭਾਰੂ ਪੈਣਗੇ, ਸਾਡੇ ਤੇ ਭਾਰੂ ਪੈਣਗੇ, ਸਾਨੂੰ ਲੋਕਾਂ ਦੇ ਭਾਰੂ ਪੈਣਗੇ, ਇਸ ਕਰਕੇ ਕਿਸਾਨ ਅੱਗੇ ਆਇਆ ਸੀ ਜੀ।
ਬਿਲਕੁਲ, ਹਾਂਜੀ, ਤਾਂ ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਹਮੇਸ਼ਾ ਸਾਂਝੇ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਇਹ ਜਿਹੜਾ ਵਿਸ਼ਾ ਸੀ ਲੈ ਕੇ ਆਏ ਸੀ, ਇਹ ਵਿਸ਼ਾ ਸੀ ਕਿ ਰਾਘਵ ਚੱਡਾ ਹੁਣ ਭਾਰਤ ਵਾਪਿਸ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਲਈ ਹੁਣ ਇੱਥੇ ਕਿੰਨੇ ਕੁ ਵੱਡੇ ਇੱਥੇ ਕੰਮ ਹੋਣ ਵਾਲੇ ਨੇ ਅੱਗੇ, ਕਿਉਂਕਿ ਲੋਕ ਸਭਾ ਚੁਣਾਵ ਜਿਹੜਾ ਹੈ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕਿਆ ਹੈ। ਚੋਣਾਂ ਨੂੰ ਲੈ ਕੇ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜੇ ਪ੍ਰਚਾਰ ਨੇ ਉਹ ਵੀ ਲਗਾਤਾਰ ਜਾਰੀ ਨੇ। ਤਾਂ ਹੁਣ ਰਾਘਵ ਚੱਡਾ ਕਿਹੋ ਜਿਹੀ ਤਿਆਰੀ ਦੇ ਨਾਲ ਅੱਗੇ ਆਉਣਗੇ, ਕਿਹੋ ਜਿਹੀ ਤਿਆਰੀ ਦੇ ਨਾਲ ਲੋਕਾਂ ਦੇ ਸਾਹਮਣੇ ਆਉਣਗੇ, ਲੋਕਾਂ ਨੂੰ ਆਪਣੀ ਪਾਰਟੀ ਦੇ ਜਿਹੜੇ ਫਾਇਦੇ ਨੇ ਉਹ ਦੱਸਣਗੇ ਜਾਂ ਫਿਰ ਪ੍ਰਚਾਰ ਦੇ ਵਿੱਚ ਕਿੰਨੀਆਂ ਕੁ ਚੀਜ਼ਾਂ ਹੋਰ ਸਾਹਮਣੇ ਆ ਸਕਦੀਆਂ ਨੇ, ਤਾਂ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰੇਗਾ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।